ਮੈਂ ਵਿਵੇਕ ਸਾਗਰ ਸੱਗੂ, ਸ਼ਿਵ ਸੈਨਾ ਸ਼ੇਰੇ ਪੰਜਾਬ ਪ੍ਰੈਜ਼ੀਡੈਂਟ ਔਰ ਬਲੀਦਾਨ ਫੋਰਸ NGO ਤੋਂ। ਅੱਜ ਜਿਹੜੀ ਮੀਟਿੰਗ ਹੈ, ਮੈਨੂੰ ਰਾਹੁਲ ਜੀ ਨੇ, ਸੋਨੂ ਜੀ ਨੇ ਔਰ ਪੁਰੀ ਸਾਹਿਬ ਨੇ ਇੱਥੇ ਬੁਲਾਇਆ ਸੀਗਾ। ਮੇਰੇ ਨਾਲ ਮੇਰੇ ਛੋਟੇ ਵੀਰ ਸੌਰਵ ਸੇਤੀਆ ਵੀ ਆਏ ਨੇ। ਅਸਲ ਦੇ ਵਿੱਚ ਕੁਝ ਲੋਕਾਂ ਨੂੰ ਪਹਿਲਾਂ ਮੈਂ ਕਲੀਅਰ ਕਰਦਾ ਕਿ ਇਸ ਮੀਟਿੰਗ ਦੇ ਬਾਰੇ ਗਲਤ ਮੈਸੇਜ ਜਾ ਰਿਹਾ ਮਾਰਕੀਟ ਦੇ ਵਿੱਚ ਜਾਂ ਸਮਾਜ ਦੇ ਵਿੱਚ। ਅੱਜ ਤੋਂ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਆਈਟਮ ਇਹੋ ਜਿਹੀ ਕੁਝ ਕੀਤੀ ਗਈ, ਪ੍ਰੋਗਰਾਮ ਦੇ ਦੌਰਾਨ ਸਰੂਪ ਬਣਾਇਆ ਗਿਆ ਪ੍ਰਮਾਤਮਾ ਦਾ, ਸਾਡੇ ਦੇਵੀ ਦੇਵਤਾਵਾਂ ਦਾ, ਜਿਹਦੇ ਵਿੱਚ ਬੇਅਦਬੀ ਕੀਤੀ ਗਈ ਸੀ। ਉਹਦੇ ਉੱਤੇ ਇੱਕ ਕਾਨੂੰਨੀ ਕਾਰਵਾਈ ਸਾਡੇ ਸੰਤ ਸਮਾਜ ਦੇ ਜਿਹੜੇ ਮੁਖੀ ਨੇ, ਉਹਨਾਂ ਨੇ ਕੀਤੀ ਸੀਗੀ। ਅੱਜ ਇਹ ਸਾਰੇ ਸੰਗਠਨਾਂ ਨੂੰ, ਜਿੰਨੇ ਵੀ ਆਈਟਮਾਂ ਕਰਨ ਵਾਲੇ ਗਰੁੱਪ ਨੇ, ਉਹਨਾਂ ਨੂੰ ਇੱਥੇ ਇਸ ਕਰਕੇ ਇਕੱਠਾ ਕੀਤਾ ਗਿਆ ਹੈ ਕਿ ਅਸੀਂ ਜਿਹੜੀ ਉਹਨਾਂ ਦੇ ਆਬਜੈਕਸ਼ਨਸ ਨੇ, ਜਿਹੜੀਆਂ ਉਹਨਾਂ ਦੀਆਂ ਡਿਮਾਂਡਸ ਨੇ, ਅਸੀਂ ਹੁਣ, ਮੈਂ ਖੁਦ ਕਹਿ ਰਿਹਾ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਮੈਨੂੰ ਬੜੀ ਖੁਸ਼ੀ ਹੋਈ ਕਿ ਰਾਹੁਲ ਜੀ ਨੇ, ਸੋਨੂ ਜੀ ਨੇ, ਪੁਰੀ ਸਾਹਿਬ ਨੇ, ਇਹਨਾਂ ਸਾਰਿਆਂ ਨੇ ਇਹੀ ਗੱਲ ਹੈ, ਸਾਰੇ ਸੰਗਠਨ ਜਿੰਨੇ ਗਰੁੱਪ ਇੱਥੇ ਬੈਠੇ, ਉਹਨਾਂ ਨੇ ਵੀ ਕਿਹਾ ਕਿ ਅਸੀਂ ਉਸ ਆਬਜੈਕਸ਼ਨ ਨੂੰ ਐਗਰੀ ਕਰਦੇ ਹਾਂ ਕਿ ਗਲਤ ਹੋਇਆ, ਬੇਅਦਬੀ ਹੋਈ। ਸੋ ਇਹਨਾਂ ਨੂੰ ਸਿਰਫ ਬੁਲਾਇਆ ਗਿਆ ਤੇ ਇਕੱਠਾ ਕੀਤਾ ਗਿਆ ਸਮਝਾਉਣ ਵਾਸਤੇ, ਜਾਂ ਉਹਦਾ ਕੋਈ ਇਹੋ ਜਿਹਾ ਤਰੀਕਾ ਈਜਾਦ ਕਰਨ ਵਾਸਤੇ ਕਿ ਜਿਹਦੇ ਨਾਲ ਬੇਅਦਬੀ ਵੀ ਨਾ ਹੋਵੇ ਸਾਡੇ ਸਮਾਜ ਦੀ, ਕਿ ਸਰੂਪ ਦੀ ਬੇਅਦਬੀ ਨਾ ਹੋਵੇ, ਸਰੂਪ ਬਣਾ ਕੇ ਕੋਈ ਗਲਤ ਕੰਮ ਨਾ ਕੀਤੇ ਜਾਣ ਔਰ ਨਾਲ ਦੇ ਨਾਲ ਇਹਨਾਂ ਦਾ ਕੰਮ ਵੀ ਚੱਲਦਾ ਰਹੇ, ਜਿਹਦੇ ਨਾਲ ਕਿ ਇਹਨਾਂ ਦਾ ਆਪਣਾ ਪਰਿਵਾਰ ਵੀ ਚੱਲਦਾ ਰਹੇ। ਚਲੋ, ਇਹਨਾਂ ਨੇ ਹਜ਼ਾਰਾਂ ਲੱਖਾਂ ਰੁਪਇਆ ਲਗਾ ਕੇ ਆਪਣਾ ਜੋ ਵੀ ਆਪਣਾ ਡਰੈਸਿਸ ਬਣਾਈਆਂ ਨੇ ਜਾਂ ਜੋ ਵੀ ਇਹਨਾਂ ਦਾ ਸਮਾਨ ਹੈ, ਉਹ ਵੀ ਚੱਲਦਾ ਰਹੇ, ਇਹਨਾਂ ਦਾ ਕੰਮ ਵੀ ਚੱਲਦਾ ਰਹੇ। ਸੋ ਉਹਦੇ ਵਿੱਚ ਅਸੀਂ ਇਹਨਾਂ ਨਾਲ ਸਿਰਫ ਡਿਸਕਸ ਕਰਨ ਵਾਸਤੇ ਇਹਨਾਂ ਨੂੰ ਬੁਲਾਇਆ ਕਿ ਜਿਸ ਤਰ੍ਹਾਂ ਆਪਾਂ ਇਹਨਾਂ ਨੂੰ ਇੱਕ ਇਹ ਵੀ ਸੁਜੈਸ਼ਨ ਦਿੱਤੀ ਹੈ, ਕੁਝ ਦੇਰ ਪਹਿਲਾਂ ਵੀ ਇਹਨਾਂ ਨਾਲ, ਕੁਝ ਦਿਨ ਪਹਿਲਾਂ ਵੀ ਇਹਨਾਂ ਨਾਲ ਡਿਸਕਸ ਹੋਇਆ ਸੀ ਕਿ ਅਸੀਂ ਸਰੂਪ ਬਣਾਉਣ ਦੀ ਬਜਾਏ, ਪਰਮਾਤਮਾ ਦਾ ਸਰੂਪ ਬਣਾਉਣ ਦੀ ਬਜਾਏ ਉਹਨਾਂ ਦੇ ਕਿਸੇ ਭਗਤ ਦਾ ਸਰੂਪ ਬਣਾ ਸਕਦੇ ਹਾਂ। ਸਾਡੇ ਕੁਝ ਹਿੰਦੂ ਸੰਗਠਨਾਂ ਨੇ ਇਹਨਾਂ ਨੂੰ ਸੁਜੈਸ਼ਨ ਦਿੱਤੀਆਂ ਵੀ ਸੀ ਕੁਝ ਦਿਨ ਪਹਿਲਾਂ ਔਰ ਅਸੀਂ ਉਸ ਚੀਜ਼ ਨਾਲ ਬਿਲਕੁਲ ਐਗਰੀ ਕਰਦੇ ਹਾਂ। ਅੱਜ ਸਿਰਫ ਮੀਟਿੰਗ ਇਸ ਵਾਸਤੇ ਬੁਲਾਈ ਗਈ ਹੈ ਕਿ ਇਹਨਾਂ ਨੂੰ ਸਮਝਾਇਆ ਜਾਵੇ ਕਿ ਜੇ ਜਿੱਦ ਕਰਾਂਗੇ ਜਾਂ ਇਹ ਉਸੇ ਲਾਈਨ ਦੇ ਉੱਤੇ ਚੱਲਾਂਗੇ ਤੇ ਸਾਰਿਆਂ ਦੇ ਉੱਤੇ ਪਰਚੇ ਹੋਣਗੇ ਔਰ ਪਰਚਾ ਹੋਣ ਦਾ ਮਤਲਬ ਹੈ ਕਿ 5-7 ਸਾਲ ਖੱਜਲ ਖੁਆਰੀ, ਪੈਸਾ, ਹਰਾਸਮੈਂਟ, ਫੈਮਿਲੀ ਡਿਸਟਰਬ ਹੋਏਗੀ ਔਰ ਕਮਾਈਆਂ ਤੇ ਅੱਜ ਕੱਲ੍ਹ ਸਾਰਿਆਂ ਦੀਆਂ ਓਨੀਆਂ ਕੀ ਨੇ। ਸੋ ਇਹ ਸਾਡੇ ਸਮਾਜ ਦੇ ਬੱਚੇ ਨੇ, ਕੋਈ ਅਲੱਗ ਹੋਰ ਕਿਸੇ ਦੁਨੀਆ ਤੋਂ ਨਹੀਂ ਆਏ, ਸਾਡੇ ਸਮਾਜ ਦੇ ਬੱਚੇ ਨੇ। ਸਾਡਾ ਫਰਜ਼ ਹੈ ਇਹਨਾਂ ਨੂੰ ਸਮਝਾਉਣਾ ਕਿ ਤੁਸੀਂ ਸਰੂਪ ਨਾ ਬਣਾ ਕੇ ਉਹਨਾਂ ਦੇ ਭਗਤ ਦਾ ਤੁਸੀਂ ਸਰੂਪ ਬਣਾ ਸਕਦੇ ਹੋ। ਭੋਲੇਨਾਥ ਦੀ ਜਗ੍ਹਾ, ਜਿਸ ਤਰ੍ਹਾਂ ਮੈਂ ਹੁਣੇ ਤੁਹਾਨੂੰ ਦੱਸਿਆ ਕਿ ਭੋਲੇਨਾਥ ਦੀ ਜਗ੍ਹਾ ਤੁਸੀਂ ਉਹਨਾਂ ਦੇ ਕਿਸੇ ਅਘੋਰੀ ਦਾ ਸਰੂਪ ਬਣਾ ਸਕਦੇ ਹੋ, ਕਿਉਂਕਿ ਤੁਸੀਂ ਕਰਨਾ ਤੇ ਡਾਂਸ ਹੀ ਆ ਨਾ ਉੱਤੇ। ਤੇ ਅਸੀਂ ਆਪਣੇ ਪ੍ਰਮਾਤਮਾ ਦਾ ਡਾਂਸ ਕਰਦੇ ਆ ਜਾਂ ਕੁਝ ਆਈਟਮਾਂ ਅਸੀਂ ਦੇਖੀਆਂ ਨੇ ਪਾਸਟ ਦੇ ਵਿੱਚ ਕਿ ਰਾਧਾ ਕ੍ਰਿਸ਼ਨ ਜੀ ਦੀ ਰਾਸਲੀਲਾ ਦਿਖਾਈ ਜਾਂਦੀ ਹੈ, ਐਡੇ ਗੰਦੇ ਤਰੀਕੇ ਨਾਲ ਦਿਖਾਈ ਜਾਂਦੀ ਹੈ। ਔਰ ਮੈਂ ਇਹਨਾਂ ਨੂੰ, ਸ਼ਾਇਦ ਹੋ ਸਕਦਾ ਕਿਸੇ ਨੂੰ ਮੇਰੇ ਵਰਡ ਬੁਰੇ ਵੀ ਲੱਗਣ, ਮੈਂ ਤੇ ਕਹਿੰਦਾ ਕਿ ਆਪਣੇ ਮਾਂ ਪਿਓ ਨੂੰ ਵੀ ਲਿਆਓ ਨਾ ਸਟੇਜ ਤੇ, ਉਹ ਸੇਮ ਉਹ ਸਟੈਪ ਕਰਵਾ ਕੇ ਦਿਖਾਓ। ਅਸੀਂ ਪੂਰੀ ਸ੍ਰਿਸ਼ਟੀ ਦੇ ਮਾਲਕ ਜਿਹੜੇ ਨੇ ਮਾਂ ਪਿਓ ਨੇ, ਉਹਨਾਂ ਦਾ ਹੀ ਅੱਜ ਗਲਤ ਹਰਕਤ ਕਰਦੇ ਆ। ਇੱਕ ਵਾਰੀ ਆਪਣੀ ਫੈਮਿਲੀ ਨੂੰ ਵੀ ਲਿਆ ਕੇ ਕਰਾਓ ਸਟੇਜ ਦੇ ਉੱਤੇ, ਜੇ ਤੁਹਾਨੂੰ ਸਹੀ ਲੱਗਦੀ ਹੈ।
ਬੰਦੇ ਕਰਕੇ ਬਾਕੀਆਂ ਨੂੰ ਭੁਗਤਣਾ ਪੈਂਦਾ।
ਬਿਲਕੁਲ ਸਰ, ਇਹੀ ਚੀਜ਼ ਅਸੀਂ ਕਰ ਰਹੇ ਹਾਂ ਕਿ ਅਸੀਂ ਇੱਥੇ ਡਿਸਕਸ ਕੀਤਾ ਵਾ ਰਾਹੁਲ ਜੀ ਨਾਲ, ਸੋਨੂ ਜੀ ਨਾਲ, ਕਿ ਅਸੀਂ ਇੱਕ ਐਸੋਸੀਏਸ਼ਨ ਰਜਿਸਟਰਡ ਕਰਵਾਈਏ। ਜਿਹੜੇ ਆਈਟਮਾਂ ਵਾਲੇ ਗਰੁੱਪ ਨੇ, ਉਹਨਾਂ ਦੀ ਐਸੋਸੀਏਸ਼ਨ ਰਜਿਸਟਰਡ ਹੋਏਗੀ। ਰਜਿਸਟ੍ਰੇਸ਼ਨ ਦੇ ਵਿੱਚ ਸਿਰਫ ਉਸ ਗਰੁੱਪ ਨੂੰ ਐਡ ਕੀਤਾ ਜਾਏਗਾ ਜਿਹੜਾ ਬੰਦਾ ਜੋ ਵੀ ਆਈਟਮਾਂ ਕਰਦਾ, ਜੋ ਉਹਨਾਂ ਦੇ ਕੋਸਟਿਊਮਸ ਨੇ, ਉਹ ਸਾਰਿਆਂ ਦੀ ਇੱਕ ਫਾਈਲ ਬਣਾ ਕੇ ਇਹਨਾਂ ਨੂੰ ਦੇਗਾ। ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਸੰਤ ਸਮਾਜ ਜਾਂ ਜਿੰਨੇ ਵੀ ਸਨਾਤਨੀ ਨੇਤਾ ਨੇ ਜਾਂ ਜਿਹੜੇ ਸਮਾਜ ਸੇਵਕ ਨੇ, ਉਹਨਾਂ ਸਾਰਿਆਂ ਦੀ ਇੱਕ ਕਮੇਟੀ ਬਣਾ ਕੇ ਉਹਨਾਂ ਦੇ ਅੱਗੇ ਉਹ ਸਾਰੇ ਪ੍ਰੋਫਾਈਲ ਰੱਖੇ ਜਾਣਗੇ। ਜਿਹੜੀ ਜਿਹੜੀ ਚੀਜ਼, ਸੇ ਫੋਰ ਐਗਜ਼ਾਮਪਲ 10 ਆਈਟਮਾਂ ਸਾਨੂੰ ਦਿਖਾਉਂਦੇ ਨੇ, ਉਹ 10 ਦੇ ਵਿੱਚੋਂ ਜੇ ਮੰਨ ਲਓ ਦੋ ਜਾਂ ਤਿੰਨ ਆਈਟਮਾਂ ਤੇ ਆਬਜੈਕਸ਼ਨ ਲੱਗਦਾ ਹੈ ਉਸ ਕਮੇਟੀ ਵੱਲੋਂ, ਸਮਾਜ ਦੀ ਕਮੇਟੀ ਵੱਲੋਂ, ਕਿ ਯਾਰ ਇਹ ਚੀਜ਼ਾਂ ਗਲਤ ਨੇ, ਉਹ ਉਹਨਾਂ ਨੂੰ ਰਿਮੂਵ ਕਰਨੀਆਂ ਪੈਣਗੀਆਂ।
ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ, ਸੱਗੂ ਭਾਈ ਨੂੰ, ਸੌਰਵ ਭਾਈ ਨੂੰ ਇੱਥੇ ਤਾਂ ਬੁਲਾਇਆ ਗਿਆ ਕਿ ਸਾਡੀ ਵੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਕਿ ਸਾਡੀ ਇਸ ਲਾਈਨ ਨੂੰ, ਝਾਕੀਆਂ ਲਾਈਨ ਨੂੰ ਮਿਸਯੂਜ਼ ਕੀਤਾ ਜਾ ਰਿਹਾ ਹੈ, ਕਿ ਗਲਤੀ ਕੋਈ ਇੱਕ ਕਰ ਰਿਹਾ ਹੈ ਤੇ ਭੁਗਤਣਾ ਸਭ ਨੂੰ ਪੈ ਰਿਹਾ ਹੈ। ਅਸੀਂ ਇਸ ਕਰਕੇ ਇੱਥੇ ਡਿਸਕਸ ਕਰ ਰਹੇ ਹਾਂ ਭਾਜੀ ਨਾਲ, ਸੌਰਵ ਭਾਜੀ ਨਾਲ, ਸੱਗੂ ਜੀ ਨਾਲ, ਅਸੀਂ ਆਪੇ ਸੋਨੂ ਭਾਜੀ, ਸਾਰੇ ਅਸੀਂ ਨਾ ਇਕੱਠੇ ਬੈਠ ਕੇ ਡਿਸਕਸ ਇਹੀ ਕੀਤਾ ਹੈ ਕਿ ਅਸੀਂ ਕਿਉਂ ਨਾ ਆਪਣੀ ਜਿਹੜੀ ਸਮਾਜ ਦੀ ਜ਼ਿੰਮੇਵਾਰੀ ਅਸੀਂ ਆਪ ਹੀ ਚੁੱਕੀਏ। ਬਾਰ-ਬਾਰ ਇੱਕ ਗੱਲ, ਬਾਰ-ਬਾਰ ਪ੍ਰੋਬਲਮ ਕ੍ਰੀਏਟ ਹੋਣੀ, ਉਹੀ ਇਸ਼ੂ, ਉਹੀ ਮੁੱਦਾ ਬਾਰ-ਬਾਰ ਉੱਠਣਾ, ਇਹਦਾ ਮਤਲਬ ਕਿਤੇ ਨਾ ਕਿਤੇ ਗਲਤੀ ਹੈ।
ਸਾਡੀ ਲਾਈਨ ਦਾ ਮਿਸਯੂਜ਼ ਹੋ ਰਿਹਾ ਹੈ। ਮੈਂ ਸਾਰਿਆਂ ਨੂੰ ਸਹੀ ਨਹੀਂ ਕਹਿੰਦਾ, ਸਾਰਿਆਂ ਨੂੰ ਗਲਤ ਵੀ ਨਹੀਂ ਕਹਿੰਦਾ। ਉਹ ਸਾਨੂੰ ਵੀ ਪਤਾ ਹੈ ਗਲਤ ਹੋ ਰਿਹਾ ਹੈ। ਕਿਸੇ ਵਾਰੀ ਕੀ ਹੁੰਦਾ ਕਿ ਬਾਹਰੋਂ ਟੀਮ ਆ ਜਾਂਦੀ ਹੈ, ਗਲਤੀ ਉਹ ਕਰ ਜਾਂਦੇ ਆ, ਭੁਗਤਣਾ ਇੱਥੇ ਦੇ ਲੋਕਾਂ ਨੂੰ ਪੈ ਜਾਂਦਾ। ਕਈ ਟਾਈਮ ਕੀ ਹੁੰਦਾ, ਇੱਥੋਂ ਹੀ ਟੀਮ ਬਾਹਰ ਜਾ ਕੇ ਗਲਤੀ ਕਰ ਜਾਂਦੀ ਹੈ, ਉਹ ਵੀਡੀਓ ਬਾਹਰ ਵਾਇਰਲ ਹੋ ਜਾਂਦੀ ਹੈ, ਪਹੁੰਚਦੀ ਪਹੁੰਚਦੀ ਫਿਰ ਸਾਰਿਆਂ ਨੂੰ ਭੁਗਤਣਾ ਪੈਂਦਾ ਹੈ। ਅਸੀਂ ਉਸ ਚੀਜ਼ ਦਾ ਸਫਾਇਆ ਕਰਨਾ ਚਾਹੁੰਦੇ ਹਾਂ, ਠੀਕ ਹੈ ਜੀ। ਹੁਣ ਅਸੀਂ ਜਿਵੇਂ ਸੰਗੂ ਭਾਈ ਨੇ ਸਾਨੂੰ ਦੱਸਿਆ ਕਿ ਕੁਝ ਚੀਜ਼ਾਂ ਤੁਸੀਂ ਸਾਡੀਆਂ ਮੰਨੋ, ਕੁਛ ਅਸੀਂ ਤੁਹਾਡੀਆਂ ਮੰਨ ਲੈਂਦੇ ਹਾਂ, ਕਿ ਸਾਡਾ ਕਾਰੋਬਾਰ ਵੀ ਚੱਲੇਗਾ ਤੇ ਮਰਿਆਦਾ ਵਿੱਚ ਵੀ ਅਸੀਂ ਸਾਰੇ ਰਵਾਂਗੇ।
ਸਮੇਂ ਤੁਹਾਡੀ ਰੋਜ਼ੀ ਰੋਟੀ ਕਿੱਥੋਂ ਚੱਲਦੀ ਹੈ?
ਬਿਲਕੁਲ ਜੀ, ਬਿਲਕੁਲ। ਇੱਥੇ ਹੁਣ ਤੋਂ ਨਹੀਂ, ਮੈਂ ਕਹਿੰਦਾ ਜੀ, ਜੇ ਮੈਂ ਇਸ ਲਾਈਨ ਨਾਲ ਸੰਬੰਧਿਤ ਹਾਂ ਤੇ ਮੈਂ ਮੰਨ ਲਓ ਮੇਰੇ ਗਰੁੱਪ 'ਚ 20 ਬੰਦੇ ਨੇ ਤੇ ਮੇਰੇ ਨਾਲ ਨਾਲ 20 ਬੰਦੇ ਦੇ ਘਰ ਚੁੱਲ੍ਹੇ ਜਾਂਦੇ ਨੇ, ਰੋਟੀ ਜਾਂਦੀ ਹੈ, ਹਨਾ।
ਕਈ ਪਰਿਵਾਰ ਇਹਦੇ ਨਾਲ ਚੱਲਦੇ ਆ ਜੀ।
ਸ਼ੁਰੂ ਤੋਂ ਅਸੀਂ ਕੀਤਾ ਵੀ ਇਹੀ ਕੰਮ ਹੈ, ਹੋਰ ਤੇ ਇਹੀ ਕੰਮ ਕੀਤਾ ਵੀ ਕੋਈ ਨਹੀਂ, ਤੇ ਅਸੀਂ ਐਸੇ ਤੋਂ ਹੀ ਅੱਗੇ ਵੀ ਇਸੇ ਕੰਮ ਤੋਂ ਰੋਟੀ ਖਾਣੀ ਹੈ। ਜਿਵੇਂ ਸੋਨੂ ਸੁਦਾਮਾ ਜੀ ਬਹੁਤ ਪੁਰਾਣੇ ਨੇ, ਬੂਟਾ ਅੰਮ੍ਰਿਤਸਰ ਦੇ ਵਿੱਚ ਇਹਨਾਂ ਨੇ ਲਾਇਆ, ਪਰ ਇਹਨਾਂ ਨੇ ਅੱਜ ਤੱਕ ਕਦੀ ਸਰੂਪ ਨਹੀਂ ਧਾਰਿਆ। ਤੇ ਮੈਂ ਵੀ ਸੌਰਵ ਜੀ ਨਾਲ ਥੋੜ੍ਹਾ ਪਿੱਛੇ ਮੀਟਿੰਗ ਹੋਈ ਸੀ, ਅਸੀਂ ਇਹਨਾਂ ਮੰਗ ਕੇ ਮੈਂ ਵੀ ਸਰੂਪ ਧਾਰਦਾ ਵਾਂ ਬਹੁਤ ਘੱਟ, ਬਾਕੀ ਛੱਡ ਹੀ ਦਿੱਤੇ ਹੁੰਦੇ ਨੇ। ਪਰ ਮੈਂ ਜਿਹੜੇ ਕੰਮ ਕਰ ਰਹੇ ਨੇ, ਮੈਂ ਇਹ ਨਹੀਂ ਕਹਿੰਦਾ ਸਰੂਪ ਆਪਾਂ ਮਰਿਆਦਾ। ਅੱਜ ਤੋਂ 10 ਸਾਲ ਪਹਿਲੇ ਜਦੋਂ ਸਾਡਾ ਨਾਮ ਸੀ, ਜਿਵੇਂ ਪੁਰੀ ਸਾਹਿਬ ਸਾਡਾ ਨਾ ਸਾਹਿਲ ਹੈ, ਸਾਡੇ ਲਈ ਟਾਈਮ ਤੇ ਅੱਜ ਤੋਂ 10 ਪਿੱਛੇ ਚੱਲ ਜਾਈਏ, ਮੇਰੇ ਖਿਆਲ ਉਸ ਟਾਈਮ ਕੋਈ ਰੌਲਾ ਹੀ ਨਹੀਂ ਹੈਗਾ ਸੀ, ਝਾਕੀਆਂ ਬੰਦ ਹੋ ਜਾਂਦੀਆਂ, ਕਿਸੇ ਸੰਗਠਨ ਨੇ ਕੋਈ ਓਬਜੈਕਸ਼ਨ ਨਹੀਂ ਕੀਤੀ। ਕਿਉਂ ਨਹੀਂ ਕੀਤੀ?
ਉਸ ਟਾਈਮ ਭਗਤਾਂ ਦਾ
ਉਸ ਟਾਈਮ ਕੀ ਹੁੰਦਾ, ਜਿਹੜੇ ਝਾਕੀ ਵਾਲੇ ਹੁੰਦੇ ਸੀ ਨਾ, ਜਦੋਂ ਬੈਗ, ਮੈਂ ਆਪਣੀ ਗੱਲ ਕਰਦਾ ਸੀ, ਟਰੰਕ ਵਗੈਰਾ ਬੈਗ ਖੋਲ੍ਹਦੇ ਸੀ ਨਾ, ਅਸੀਂ ਪੂਜਾ ਕਰਦੇ ਸੀ ਪਹਿਲਾਂ, ਉਹਦੇ ਧੂਪ ਬੱਤੀ ਹੁੰਦੀ ਸੀ, ਬੜੇ ਤਰੀਕੇ ਨਾਲ ਕੰਮ ਅਦਬ ਦੇ ਨਾਲ ਹੁੰਦਾ ਸੀ। ਜੇ ਅਸੀਂ ਕੰਮ ਕਰਦੇ ਸੀ, ਪੈਸੇ ਕਮਾਉਂਦੇ ਹਾਂ, ਮਰਿਆਦਾ ਵਿੱਚ ਵੀ ਸੀ। ਇਹ ਹੁਣ ਥੋੜ੍ਹੇ ਸ਼ਰਾਰਤੀ ਅਨਸਰ ਆ ਗਏ ਨੇ, ਹੁਣ ਪਤਾ ਲੱਗ ਗਿਆ ਇਸ ਲਾਈਨ 'ਚ ਪੈਸੇ ਵੀ ਨੇ, ਇੱਜ਼ਤ ਵੀ, ਨਾਲੇ ਟੌਰ ਦਾ ਖਾਣਾ ਪੀਣਾ ਮਿਲਦਾ ਹੈ, ਜਿਹੜੇ ਅਨਪੜ੍ਹ ਕਹਿ ਲਈਏ ਆਪਾਂ, ਹੈ ਨਾ, ਜਿਹਨੂੰ ਸਮਝ ਘੱਟ ਹੈ।
ਜੈ ਸ਼੍ਰੀ ਰਾਮ ਜੀ। ਸੌਰਵ ਸੇਤੀਆ, ਹਿੰਦੂ ਰਾਸ਼ਟਰ ਸੇਨਾ ਤੋਂ ਰਾਸ਼ਟਰੀ ਮਹਾਸਚਿਵ, ਜੋ ਕਿ ਅੱਜ ਦੀ ਸਾਡੀ ਮੀਟਿੰਗ ਦਾ ਸੰਧੂ ਭਾਈ ਵੱਲੋਂ ਤੁਹਾਨੂੰ ਦੱਸਿਆ ਗਿਆ, ਸਾਡਾ ਟੀਚਾ ਇਹੀ ਹੈ ਕਿ ਜਿਹੜੇ ਆ ਸਾਡੇ ਪਰਿਵਾਰ ਹੀ ਨੇ, ਸਾਡੇ ਬੱਚੇ ਹੀ ਨੇ, ਇਹ ਸਾਡੇ ਤੋਂ ਬਾਗੀ ਹੋ ਕੇ ਜਿਹੜੇ ਕਦਮ ਚੁੱਕ ਰਹੇ ਨੇ, ਇਹਨਾਂ ਨੂੰ ਸਮਝਾਇਆ ਜਾਏ, ਇਹਨਾਂ ਨੂੰ ਸਹੀ ਰਾਹ ਪਾਇਆ ਜਾਏ ਤੇ ਜਿਹੜੇ ਲੜਕੇ ਨਸ਼ਾ ਪੱਤਾ ਕਰਦੇ ਨੇ, ਇਹਨਾਂ ਨੂੰ ਵੀ ਠੱਲ ਪਾਈ ਜਾਏ ਕਿ ਨਾਲੇ ਤੇ ਇਹਨਾਂ ਦੇ ਵੀ ਜਿਹੜੇ ਨਸ਼ਾ ਨੁਸ਼ਾ ਕਰਕੇ ਸਕੂਟਰ ਸਕੂਟਾ ਕਰਦੇ ਆ, ਉਹਨਾਂ ਦੇ ਵੀ ਚੰਗੀ ਤਰ੍ਹਾਂ ਠੱਲ ਪਾਈ ਜਾਏ।
ਸਰ, ਇਹਨਾਂ ਕਰਕੇ ਬਾਕੀ ਸਾਰੀਆਂ ਧਾਰਮਿਕ ਭਾਵਨਾਵਾਂ ਠੇਸ ਪਹੁੰਚਦੀ ਹੈ, ਧਾਰਮਿਕ ਭਾਵਨਾਵਾਂ।
ਮੈਂ ਭਾਜੀ ਉਹੀ ਤੁਹਾਨੂੰ ਦੱਸਣਾ ਕਿ ਜਿਹੜੇ ਧਾਰਮਿਕ ਭਾਵਨਾਵਾਂ ਸਾਡੀ ਠੇਸ ਪਹੁੰਚਦੀ ਹੈ, ਕੁਝ ਸ਼ਰਾਰਤੀ ਅਨਸਰ ਨੇ ਵਿੱਚ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ, ਜਿਹੜੇ ਸਾਡੇ ਦਿਲ ਤੇ ਗੱਲ ਲੱਗਦੀ ਹੈ ਤੇ ਉਹਦੇ ਨਾਲ ਫਿਰ ਉਹਨਾਂ ਦੇ ਪਰਚਾ ਵੀ ਕਰਾਇਆ ਜਾਏ।